ਲਓ ਜੀ, ਗਰਾਊਂਡ 'ਚ ਚੱਲ ਪਈ ਸੇਵਾ, ਸਪਰੇਅ ਹੋਣੀ ਹੈ ਤੇ ਸਪਰੇਅ ਹੋਣੀ ਆ ਘਾਹ ਦੀ, ਗ੍ਰੀਨ ਰਹਿਣ ਦੀ, ਤੇ ਬਹੁਤ ਹੀ ਵਧੀਆ ਮਤਲਬ ਤਾਕਤਵਰ ਸਪਰੇਆਂ ਨੇ, ਜਿਹਦੇ ਵਿੱਚ ਮਤਲਬ ਉਹਦੀ ਘਾਹ ਵੀ ਬਹੁਤ ਜ਼ਿਆਦਾ ਸਟਰੋਂਗ ਰਹੂਗਾ। ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ। ਮੋਟਰ ਤਾਂ ਮੈਂ ਬੰਦ ਕਰਤੀ, ਪਾਣੀ ਫੇਰ ਆਈ ਜਾਂਦਾ। ਲਓ ਜੀ, ਵੀਡੀਓ ਦੇ ਸਟਾਰਟਿੰਗ ਦੇ ਵਿੱਚ ਯਾਰ ਅਪੀਲ ਕਰਦੇ ਹਾਂ ਵੀ ਸੋਸ਼ਲ ਨੈਟਵਰਕਿੰਗ ਦਾ ਕੰਮ ਕਰਦੇ ਹਾਂ, ਅਗਰ ਤੁਹਾਨੂੰ ਪਿੰਡ ਲਈ ਵਧੀਆ ਲੱਗਦੇ ਆ ਅਸੀਂ ਕੰਮ ਕਰ ਰਹੇ ਹਾਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ
ਇਹ ਸਾਰੇ ਅਲੱਗ-ਅਲੱਗ ਘੋਲਣਗੇ।
ਨਾ ਇਹਨੂੰ ਲੈਦਾ ਘੋਲ ਕੇ ਇਹਦੇ ਚ ਹੋਰ ਰੋਲਣਾ ਤੈਨੂੰ ਮਾਰ।
ਤੇ ਕਮੈਂਟ ਕਰ ਦਿਆ ਕਰੋ। ਰਹੀ ਗੱਲ ਗਰਾਊਂਡ ਦੀ ਸਾਂਭ ਸੰਭਾਲ ਦੀ, ਤੇ ਉਹ ਸਾਡੀ ਇੱਕ ਜ਼ਿੰਮੇਵਾਰੀ ਹੈ, ਸਾਡੀ ਮਤਲਬ ਪਿੰਡ ਵੱਲੋਂ ਲਾਈ ਸੇਵਾ ਚਾਹੇ ਕਹਿ ਲਓ ਕੁਝ ਵੀ ਹੈ, ਮਤਲਬ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਵੀ ਆਉਣ ਵਾਲੇ ਬੱਚਿਆਂ ਦੀ ਗਰੋਥ ਨੂੰ ਜਮਾਂ ਹੀ ਇਹ ਨਹੀਂ ਕਹਿਣਾ ਚਾਹੁੰਦੇ ਵੀ ਹੈ ਨਾ ਵੀ ਸਾਡੇ ਕੋਲ ਗਰਾਊਂਡ ਨਹੀਂ ਸੀ, ਸਾਫ਼ ਨਹੀਂ ਸੀ, ਵਧੀਆ ਨਹੀਂ ਸੀ, ਖੇਲਣ ਨਹੀਂ ਗਏ। ਮਤਲਬ ਇੱਕ ਪਲ ਲਈ ਕਹਿਣਾ ਨਹੀਂ ਦੇਣਾ, ਕਹਿਣ ਨਹੀਂ ਦੇ ਸਕਦੇ ਅਸੀਂ। ਅਸੀਂ ਕਰਕੇ ਰੱਖਾਂਗੇ ਸਾਫ਼ ਪੂਰਾ ਵਧੀਆ ਐਨ ਸਾਂਭ ਸੰਭਾਲ ਕਰਾਂਗੇ। ਸੋ ਇਹ ਹੈ ਉਹ ਦਵਾਈਆਂ ਜਿਹਦੇ ਨਾਲ ਮਤਲਬ ਹਰ ਇੱਕ ਸਾਲ ਅਸੀਂ ਕਰਦੇ ਹਾਂ ਤਾਂ ਕਿ ਘਾਹ ਦੀ ਗਰੋਥ ਚਮਕ ਬਣੀ ਰਹੇ, ਵਧੀਆ ਰਹੇ।
ਪੰਪ ਲਾਈ ਜਾਣੇ
ਟੂਰਨਾਮੈਂਟ ਦੀ ਸੋ ਸੋ ਫੁੱਲ ਤਿਆਰੀ ਹੈ, ਇਸੇ ਲਈ ਇਹ ਮਤਲਬ ਇੰਨੀ ਮਿਹਨਤ ਕਰਦੇ ਹਾਂ।
ਤਿੰਨ
तो बीघे पंप तो लगेगा।
ਵੀਹ ਬਣਾ ਕੇ ਰੱਖ ਲੈਣੀ ਆ ਵੀਹ ਪੰਪਾਂ ਦੀ, ਤਾਂ ਇੱਕ ਡੱਬਾ ਪਾਈ ਜਾਣਾ ਇੱਕ। ਉਹ ਆ ਪੋਟਾਸ਼ ਤੇ ਯੂਰੀਆ ਇਹਦੇ ਚ। ਇਹ ਜਿਹੜਾ ਯੂਰੀਆ ਉਹ ਨਹੀਂ ਘੋਲ ਦਿੰਦਾ, ਠਾਰ ਦੇਣਾ ਪਾਣੀ ਉਹਨੇ, ਬਰਫ ਵਰਗਾ ਕਰ ਦਿੰਦਾ।
ਠੰਡਾ ਕਰ ਦੇਣਾ। ਲਓ ਜੀ, ਦਸ ਗੜੇ ਲੱਗਣਗੇ, ਦਸ ਇੱਧਰ ਨੂੰ, ਦਸ ਉੱਧਰ ਨੂੰ, ਵੀਹ ਹੋ ਜਾਣਗੇ। ਸੋ ਕੁੱਲ ਮਿਲਾ ਕੇ ਇਦਾਂ ਫਿਰ ਇਹ ਸਾਰੀਆਂ ਸਪਰੇਆਂ ਕਰਾਂਗੇ। ਇਹਦੇ ਵਿੱਚ ਜ਼ਿੰਕ, ਲੋਹਾ, ਪੋਟਾਸ਼ੀਅਮ, ਦੁਨੀਆ ਭਰ ਦੀਆਂ ਜਿਹੜੀਆਂ ਵੀ ਮਤਲਬ ਕਹਿ ਲਾ ਤੱਤ ਨੇ, ਉਹ ਸਾਰੇ ਗਰਾਊਂਡ ਦੇ ਵਿੱਚ ਪਾਵਾਂਗੇ। ਤੇ ਹੁਣ ਤੱਕ ਤਿੰਨ ਗੇੜੇ ਲੱਗ ਚੁੱਕੇ ਨੇ। ਧੁੰਦ ਬਹੁਤ ਜ਼ਿਆਦਾ ਪਈ ਹੈ, ਚਾਰੇ ਪਾਸੇ ਦੀਂਹਦਾ ਹੈ ਨਹੀਂ, ਸੂਰਜ ਦੇਵਤਾ ਨਿਕਲੇ ਹੋਏ ਨੇ ਔਰ ਸਵੇਰੇ ਸਵੇਰੇ ਆ ਗਏ ਸੀਗੇ। ਹੁਣ ਇਸ ਤੋਂ ਬਾਅਦ ਜਿਹੜਾ ਘਾਹ ਦਾ ਰਿਜ਼ਲਟ ਆਊਗਾ ਦਸ ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ, ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ। ਐਵੇਂ ਨਹੀਂ ਕਹਿੰਦੇ ਵੀ ਇਹ ਨਾ ਵੀ ਇਕੱਲਾ ਗਰਾਊਂਡ ਆ, ਗਰਾਊਂਡ ਲੋਕਾਂ ਨੇ ਸਾਂਭੇ ਸੰਭਾਲੇ ਹੋਏ ਨੇ। ਅਸੀਂ ਬਹੁਤ ਜਗ੍ਹਾ ਖੇਲਣ ਜਾਂਦੇ ਹਾਂ ਦੂਰ ਦੂਰ ਤੱਕ ਤੇ ਦੇਖ ਕੇ ਆਉਂਦੇ ਹਾਂ ਲੋਕਾਂ ਦੇ ਗਰਾਊਂਡ ਕਿੱਦਾਂ ਦੇ ਸਾਂਭੇ ਹੋਏ ਨੇ, ਹਨਾ। ਬਹੁਤ ਹਾਰਡ ਨੇ, ਇੰਨੇ ਜ਼ਿਆਦਾ ਹਾਰਡ ਨੇ ਲੋਕਾਂ ਦੇ, ਮਤਲਬ ਪਾਣੀ ਦਾ ਬਹੁਤ ਦੂਰ ਦੀ ਗੱਲ, ਅਸੀਂ ਪਾਣੀ ਲਾ ਕੇ ਇਹਨੂੰ ਨਰਮ ਵੀ ਰੱਖਦੇ ਹਾਂ, ਘਾਹ ਦੀ ਵੀ ਦੇਖ ਰੇਖ ਕਰਦੇ ਹਾਂ।
ਬਹੁਤ ਸਾਂਭ ਸੰਭਾਲ ਕਰਦੇ ਆ। ਹੁਣ ਬੂਟੇ ਲੱਗੇ ਹੋਏ ਨੇ ਉੱਪਰ, ਲਾਈਟਾਂ ਲੱਗੀਆਂ ਹੋਏ ਨੇ, ਇਹ ਸਾਰੇ ਬੂਟੇ ਲਾਈਟਾਂ ਥੱਲੇ ਥੱਲੇ ਵੱਢਾਉਣੇ ਨੇ, ਸੰਗ ਸੰਘਈਆ ਕਰਨਾ ਵਾ, ਸਾਂਭ ਸੰਭਾਲ ਕਰਨਾ ਵਾ। ਇਹਨਾਂ ਚੀਜ਼ਾਂ ਤੇ ਯਾਰ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ। ਸੋ ਕੁੱਲ ਮਿਲਾ ਕੇ ਇਹ ਆ ਵੀ ਸਾਡੇ ਜਿਹੜੇ ਮੁੰਡੇ ਨੇ ਸਪੋਰਟਡ ਨੇ, ਇਹ ਮਿਹਨਤੀ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਦੱਸਿਆ ਹੋਇਆ ਵੀ ਸਾਡਾ ਪੈਸਾ ਇਕੱਠਾ ਕਰਨ ਦਾ ਤਰੀਕਾ ਬਹੁਤ ਅਵੱਲਾ ਵਾ। ਅਸੀਂ ਸੌ ਰੁਪਈਆ ਇੱਕ ਬੰਦੇ ਦਾ ਮਹੀਨਾ ਰੱਖਿਆ ਹੋਇਆ, ਜਿਹਦੇ ਵਿੱਚ ਪੈਸਾ ਇਕੱਠਾ ਸਾਡਾ ਹੋ ਜਾਂਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਟੂਰਨਾਮੈਂਟ ਕਰਾਉਣ ਲੱਗੇ ਆ ਫੁੱਟਬਾਲ ਦਾ। ਇਹਦੇ ਵਿੱਚ ਲਓ ਜੀ, ਧੁੱਪ ਨਿਕਲ ਆਈ ਤੇ ਮੌਸਮ ਖੁੱਲ ਗਿਆ ਪੂਰਾ। ਸਪਰੇਅ ਹਜੇ ਵੀ ਚੱਲ ਰਹੀ ਹੈ ਤੇ ਕਾਫੀ ਸਵੇਰ ਸਾਜਰ ਦੇ ਲੱਗੇ ਹੋਏ ਆ ਸਪਰੇਅ ਕਰਨ ਬੰਦੇ। ਗੋਰੇ ਲਾਲ ਹੋਣੀ ਲੱਗੇ ਹੋਏ ਨੇ, ਸਾਡਾ ਠੇਕੇਦਾਰ ਆ ਇਹ, ਬਹੁਤ ਵਧੀਆ ਬੰਦਾ ਇਹ। ਇਹ ਘਾਹ ਜਿਵੇਂ ਤੁਹਾਨੂੰ ਕਿਹਾ ਵੀ ਘਾਹ ਤੇ ਕਰ ਰਹੇ ਆ ਵੀ ਗ੍ਰੀਨ ਹੋਣ ਵਾਸਤੇ ਇਹਦੇ 'ਚ ਜਿੰਨੀ ਐਨਰਜੀ ਚਾਹੀਦੀ ਆ ਉਹ ਸਾਰੇ ਮਤਲਬ ਤੱਤ ਪਾਏ ਨੇ। ਤੇ ਸਾਰੇ ਦਰਖਤ ਛਾਂਗਣੇ ਨੇ ਗਰਾਊਂਡ ਦੇ, ਜਿੰਨੇ ਵੀ ਦਰਖਤ ਲਾਈਟਾਂ ਤੋਂ ਉੱਪਰ ਝਾਕਦੇ ਨੇ, ਆ ਦੇਖੋ ਸਾਰੇ ਹੀ ਛਾਂਗ ਛਕਈਆ ਹੋਣਾ। ਇਹ ਗੋਰੇ ਲਾਲ ਨੂੰ ਮੈਂ ਕਹਿਤਾ ਵੀ ਵੱਢ ਲਾ, ਨਾਲੇ ਤਾਂ ਬਾਲਣ ਬਣ ਜੂ। ਗਰਾਊਂਡ 'ਚ ਬੂਟੇ ਬਹੁਤ ਵਧੀਆ ਲੱਗੇ ਹੋਏ ਨੇ ਚਾਰੇ ਪਾਸੇ। ਇੱਧਰ ਗੁਲਮੋਹਰ ਦੇ ਲੱਗੇ ਹੋਏ ਨੇ, ਫਲਾਵਰ ਦੇ ਲੱਗੇ ਹੋਏ ਨੇ, ਬਹੁਤ ਵਧੀਆ ਬੂਟੇ ਲੱਗੇ ਹੋਏ ਨੇ। ਤੇ ਸਟੇਡੀਅਮ ਸਾਡਾ ਸ਼ਹੀਦ ਨਛੱਤਰ ਸਿੰਘ ਸਟੇਡੀਅਮ, ਪਿੰਡ ਮਕਸੂਡਾ। ਔਰ ਜਿਮ ਇਹਦੇ ਵਿੱਚ ਹਾਲ ਬਣਾਇਆ ਵਾ ਸਵਰਗਵਾਸੀ ਸਰਦਾਰ ਬਰਿਆਮ ਸਿੰਘ ਜਿਮ ਹਾਲ। ਜਿਮ ਕਿਸੇ ਟਾਈਮ ਬਹੁਤ ਵਧੀਆ ਹੁੰਦੀ ਸੀਗੀ, ਹੁਣ ਜਿਮ ਦੀ ਹਾਲਾਤ ਤੁਹਾਨੂੰ ਦਿਖਾਉਣ ਨੂੰ ਜੀ ਨਹੀਂ ਕਰਦਾ। ਬਾਹਲੀ ਵਧੀਆ ਹਾਲਾਤ ਨਹੀਂ ਹੈਗੇ ਜਿਮ ਦੇ, ਫਿਰ ਵੀ ਦਿਖਾ ਦਿੰਦੇ ਆ। ਉਹ ਜੀ ਗੇਟ ਵੀ ਟੁੱਟ ਗਿਆ, ਕਿਆ ਬਾਤ ਹੈ, ਮੇਨ ਗੇਟ ਹੀ ਟੁੱਟ ਗਿਆ। ਆਹ ਦੇਖ ਲਓ, ਬਹੁਤ ਸਮਾਨ ਸੀ ਇੱਕ ਟਾਈਮ ਤੁਹਾਨੂੰ ਵੀਡੀਓ ਬਣਾ ਕੇ ਦੱਸਿਆ ਹੋਇਆ ਵਾ ਵੀ ਭਰਿਆ ਹੋਇਆ ਸੀ ਸਮਾਨ ਪੂਰਾ, ਪਰ ਹੁਣ ਸਮਾਨ ਹੈ ਨਹੀਂ, ਹਾਲਾਤ ਸਾਰੇ ਖਰਾਬ ਨੇ। ਫਰਸ਼ ਵੀ ਸਾਰਾ ਤਕਰੀਬਨ ਤਕਰੀਬਨ ਟੁੱਟਿਆ ਪਿਆ। ਲਾਈਟਾਂ ਪੱਖੇ ਇੱਕ ਵਾਰ ਲਾ ਤੇ ਸੀ ਸਾਰਾ ਕੁਝ, ਪੱਖੇ ਲਾਈਟਾਂ ਤਾਂ ਹੁਣ ਵੀ ਚੱਲਦੇ ਨੇ ਤੇ ਪੱਖਿਆਂ ਦੀ ਹਾਲਾਤ ਜ਼ਿਆਦਾ ਖਰਾਬ ਹੋਏ ਹੋਏ ਨੇ। ਤੇ ਸਮਾਨ ਤੁਹਾਨੂੰ ਤੁਹਾਨੂੰ ਦੱਸਿਆ ਸੀਗਾ ਵੀ ਬਹੁਤ ਜ਼ਿਆਦਾ ਸੀਗਾ ਔਰ ਇਹ ਭਰਿਆ ਪਿਆ ਸੀ, ਪਰ ਹੁਣ ਓਨਾ ਸਮਾਨ ਹੈ ਨਹੀਂ। ਆਹ ਦੇਖ ਲਓ, ਪੂਰੀ ਵਧੀਆ ਤਰੀਕੇ ਦੀਆਂ ਮਸ਼ੀਨਾਂ ਸੀਗੀਆਂ, ਐਨ ਇੱਕ ਇੱਕ ਮਸ਼ੀਨ ਚੱਲਦੀ ਸੀ ਪੂਰੀ, ਔਰ ਹਜੇ ਵੀ ਮੈਕਸਿਮਮ ਚੱਲਦੀ ਐ ਤਾਂ, ਪਰ ਹਾਲਾਤ ਜਿੰਮ ਦੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਪਹਿਲਾਂ ਇਕੱਠ ਬਹੁਤ ਸੀ ਮੁੰਡਿਆਂ ਦਾ, ਹੁਣ ਓਨੇ ਇਕੱਠ ਵੀ ਨਹੀਂ ਹੈਗੇ, ਬੱਚੇ ਨਵੇਂ ਚਲੇ ਜਾਂਦੇ ਨੇ। ਲਓ ਜੀ ਦੇਖ ਲਓ ਜਿੰਮ ਦਾ ਹਾਲ, ਜਿੰਮ ਕਰਨ ਵਾਲੇ ਡੇਲੀ ਆਉਂਦੇ ਨੇ। ਗੇਟ ਟੁੱਟ ਗਿਆ, ਇੱਕ ਨੇ ਟੰਗ ਕੇ ਚਲੇ ਗਏ।
ਅਰੇ ਇੱਕਣੇ ਰਹਿਣਾ ਕਰਾਉਣਾ ਸਾਨੂੰ ਇਹ ਪੈਣਾ ਆ, ਕਰਾਵਾਂਗੇ ਵੀ। ਇਸ ਦੇ ਚਾਹੇ ਕੁਛ ਵੀ ਰਹਿਣ ਵੀ, ਮਤਲਬ ਚਾਹੇ ਸਾਂਭ ਸੰਭਾਲ ਦੇ ਹਾਲਾਤ, ਪਰ ਕਰਾਂਗੇ ਜ਼ਰੂਰ।
ਹਾਲਾਤ।
ਸੋ ਇਸ ਕਰਕੇ ਯਾਰ ਜਿੰਮ ਦੇ ਵਿੱਚ ਜੋ ਜਿੰਮ ਦੀ ਮਤਲਬ ਦੇਖ ਰੇਖ ਹੈ, ਪਹਿਲਾਂ ਵੀ ਸਾਡੇ ਵੀਰ ਵੀਰ ਹਰਦੀਪ ਸਿੰਘ ਯੂ ਐਸ ਏ, ਪਰ ਇਸ ਤੋਂ ਬਾਵਜੂਦ ਜਿਹੜੇ ਦੋਸਤਾਂ ਮਿੱਤਰਾਂ ਨੇ ਇਕੱਠੇ ਹੋ ਕੇ ਜਦ ਜਿੰਮ ਦੀ ਹਾਲਾਤ ਅਸੀਂ ਸੁਧਾਰੀ ਸੀ ਜਾਂ ਜਿੰਮ 'ਤੇ ਪੈਸਾ ਲਾਇਆ ਸੀ, ਉਹ ਬਹੁਤ ਸਾਰੇ ਵੀਰ ਨੇ ਜਿੰਮ ਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਨਾਮ ਲਿਖਿਆ ਹੋਇਆ ਵਾ। ਇਹਨਾਂ ਦੀ ਮਦਦ ਨਾਲ ਇਹ ਜਿੰਮ ਦੀ ਪਹਿਲਾਂ ਦਿੱਖ ਬਹੁਤ ਵਧੀਆ ਸੀਗੀ। ਸੋ ਰਿਪੇਅਰ ਵੀਰ ਵੀਰ ਨੇ ਦੁਬਾਰਾ ਕਰਵਾਈ ਹੈ। ਸੋ ਉਹਨਾਂ ਦਾ ਵੀ ਵੀਰ ਉਹਨਾਂ ਦਾ ਧੰਨਵਾਦ ਤੇ ਇਸ ਵੀਰ ਦਾ ਵੀ ਧੰਨਵਾਦ।
ਘਾਹ 'ਚ ਅਸੀਂ ਇੱਕ ਵਾਰ ਪਹਿਲਾਂ ਵੀ ਯਾਰ ਇਸ ਤਰੀਕੇ ਦੀ ਸਪਰੇਆਂ ਕਿਤੇ ਦੀ ਹਰਪ੍ਰੀਤ ਨੇ ਕਰਵਾਈਆਂ ਸੀਗੀਆਂ, ਉਦੋਂ ਵੀ ਘਾਹ ਯਾਰ ਬਹੁਤ ਵਧੀਆ ਉੱਠ ਕੇ ਆਇਆ ਸੀ, ਇੰਨਾ ਗ੍ਰੀਨ ਹੋਇਆ ਸੀ, ਇੰਨਾ ਕੁ ਜ਼ਿਆਦਾ ਵਧੀਆ ਹੋਇਆ ਸੀ, ਦੇਖਣ ਨੂੰ ਇੰਨਾ ਵਧੀਆ ਲੱਗਦਾ ਸੀ, ਬਹੁਤ ਜ਼ਿਆਦਾ ਵਧੀਆ ਲੱਗਦਾ ਸੀ। ਸੋ ਇਸ ਕਰਕੇ ਇਸ ਵਾਰ ਥੋੜ੍ਹੇ ਜਿਹੇ ਹੋਰ ਤੱਤ ਪਾਤੇ ਤੇ ਹੁਣ ਉਦੋਂ ਵੀ ਵਧੀਆ ਰਿਪੋਰਟ ਆਊਗੀ। ਸਾਡੀ ਤਾਂ ਪੂਰੀ ਮਿਹਨਤ ਹੈ ਔਰ ਦੇਖਦੇ ਹਾਂ ਜਦ ਇਹਦੀ ਵਧੀਆ ਘਾਹ ਦੀ ਰਿਪੋਰਟ ਆਉਣੀ ਆ, ਤੁਹਾਨੂੰ ਜ਼ਰੂਰ ਅਸੀਂ ਵੀਡੀਓ ਬਣਾ ਕੇ ਪਾਵਾਂਗੇ ਉਹਦੀ ਵੀ ਵੀ ਕੀ ਰਿਪੋਰਟ ਆਈ ਹੈ।
ਇੱਕ ਵਾਰ ਫੇਰ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਬੈਠ ਕੇ ਘਰੇ ਵੀਡੀਓ ਦੇਖੀ ਹੈ ਤੇ ਆਪਣੇ ਪਿੰਡ ਦਾ ਗਰਾਊਂਡ ਨੂੰ ਨਿਹਾਰਿਆ ਵਾ।
ਮਾਂ
ਸੋ ਧੰਨਵਾਦ ਸਾਰੇ ਵੀਰਾਂ ਦਾ। ਅਗਰ ਵੀਡੀਓ ਫੇਰ ਇੱਕ ਵਾਰ ਮੈਂ ਕਹੂੰਗਾ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ।
ਵਨ ਟੂ
ਧੰਨਵਾਦ ਸਾਰੇ ਵੀਰਾਂ ਦਾ ਇੱਕ ਵਾਰ ਫੇਰ।
ਥ੍ਰੀ ਫੋਰ।